ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਚੈਨਲ Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ। ਰਸ਼ਮੀਨ ਕਰੀ ਜਾਂਦਾ ਹੈਗਾ ਕਲਰਸ, ਡਰਾਇੰਗ ਦੇ ਰਹਿ ਗਏ ਸੀ ਇਹਦੇ ਕੁਛ ਆਹ ਵਰਕ, ਹੋਰ ਸਾਰਾ ਹੋ ਗਿਆ।
ਸਵੇਰੇ ਲੱਗੂ ਸਕੂਲ ਰਸ਼ਮੀਨ ਦਾ।
ਇਹ ਖਾਈ ਜਾਂਦੇ ਆ ਰੋਟੀ,
ਹਨਾ।
ਮੈਂ ਵੀ ਖਾ ਕੇ ਹਟੀ ਆਂ, ਪਰ ਮਿਰਚ ਬਹੁਤ ਤੇਜ਼ ਸੀ, ਅਚਾਰ ਵਾਲੀ ਮਿਰਚ ਜਿਹੜੀ ਕੱਲ ਬਣਾਈ ਸੀ ਉਹ ਖਾਧੀ।
ਸਵੇਰੇ ਕਿਉਂ ਲੱਗੂਗਾ? 5 ਤਰੀਕ ਨੂੰ ਲੱਗੂਗਾ।
ਕਿਉਂ?
5 ਨੂੰ ਨਹੀਂ ਲੱਗਦਾ, ਕੱਲ ਨੂੰ ਲੱਗੂਗਾ।
ਆਪਾਂ
ਕੱਲ ਨੂੰ ਲੱਗੂ।
ਸਮਰ ਕੈਂਪ ਹੈ,
ਪੰਜਾਬ 'ਚ ਰਹਿੰਦੇ ਆ ਨਾ,
ਸਮਰ ਕੈਂਪ ਹੈ 4 ਦਿਨ।
ਕਿਉਂਕਿ ਇੱਧਰ ਵੀ ਝੋਨਾ ਲੱਗਣ ਲੱਗੇ ਤਾਂ ਆਪਾਂ ਪੰਜਾਬ 'ਚ ਹੀ ਆ ਗਏ। ਕਿਹਦਾ
ਮਿਰਚ ਬਹੁਤ ਕੌੜੀ ਹੈ ਨਾ। ਕੱਲ ਨੂੰ ਲੱਗੂਗਾ ਸਕੂਲ, ਕੱਲ ਨੂੰ ਲੰਚ ਬਾਕਸ ਤੇ ਫਰੂਟ ਬਾਕਸ ਤੇ ਵਾਟਰ ਬੋਟਲ, ਤਿੰਨ ਚੀਜ਼ਾਂ ਲੈ ਕੇ ਜਾਣੀਆਂ। ਤੇ ਇੱਕ ਜਿਹੜਾ ਛੁੱਟੀਆਂ ਵਾਲਾ ਵਰਕ ਦਿੱਤਾ ਸੀ ਉਹ ਲੈ ਕੇ ਜਾਣਾ ਹੈਗਾ। ਬਸ ਬੈਗ ਨਹੀਂ ਲੈ ਕੇ ਜਾਣਾ। 4 ਦਿਨ ਲੱਗੂਗਾ ਸਮਰ ਕੈਂਪ ਰਸ਼ਮੀਨ ਦੇ ਸਕੂਲ 'ਚ।
ਜਿਹਨੇ ਅੱਜ ਤੋਂ
ਤੁਹਾਨੂੰ ਨਹੀਂ ਲੱਗਦੀ ਮਿਰਚ?
ਮੈਂ ਖਾਧੀ ਨਹੀਂ ਹੁਣ।
ਹਾਏ ਬਹੁਤ ਕੌੜੀ ਹੈ, ਮੇਰਾ ਤਾਂ ਮੂੰਹ ਬਲ ਗਿਆ।
ਜਿਹਨੇ ਅੱਜ ਦੇ ਵਲੌਗ 'ਚ ਸਭ ਤੋਂ ਜ਼ਿਆਦਾ ਕਮੈਂਟ ਤੇ ਮਤਲਬ ਲਾਈਕ ਆ ਗਏ, 5 ਤੋਂ ਉੱਤੇ ਲਾਈਕ ਆ ਗਏ ਜਿਹਦੇ ਕਮੈਂਟ 'ਚ, ਉਹਨੂੰ ਮੈਂ ਆਹ ਕਲਰ ਗਿਵ ਅਵੇ ਕਰੂੰਗਾ। ਸੱਚੀ। ਆ ਦੇਖ ਲਓ, ਜਮਾ ਪੈਕ ਕਰਕੇ ਇੱਥੇ ਰੱਖਤੇ।
ਮੇਰਾ ਤਾਂ ਮੂੰਹ ਹਜੇ ਵੀ ਬਲੀ ਜਾਂਦਾ ਹੈਗਾ। ਬਹੁਤ ਮਿਰਚਾਂ ਸੀਗੀਆਂ। ਮਿਰਚ ਨਹੀਂ ਕਦੇ ਵੀ ਖਾਣੀ ਚਾਹੀਦੀ, ਬਹੁਤ ਮਿਰਚ ਸੀ। ਮੰਮੀ ਵਰਗੇ ਗਏ ਆ ਕਿਸੇ ਅੱਜ ਰਿਸ਼ਤੇਦਾਰੀ 'ਚ ਕੋਈ ਮਰਗ ਹੋ ਗਈ ਸੀਗੀ, ਉੱਥੇ ਗਏ ਹੋਏ ਆ। ਖਾ ਲਈ ਰੋਟੀ?
ਆਹੋ।
ਤੁਹਾਡਾ ਤਾਂ ਮੂੰਹ ਨਹੀਂ ਮੱਚਿਆ, ਮੇਰਾ ਕਿਉਂ ਇੰਨਾ ਮੱਚੀ ਜਾਂਦਾ? ਤੁਹਾਨੂੰ ਮਿਰਚ ਘੱਟ ਲੱਗਦੀ ਹੈ, ਮੈਨੂੰ ਜ਼ਿਆਦਾ ਲੱਗਦੀ ਹੈ।
ਮਿਰਚ ਨਾ, ਮਿਰਚ ਨਾਲ ਪੰਗੇ ਤਾਂ ਹੀ ਲਏ ਸੀ।
ਰਸ਼ਮੀਨ ਨਹਾਈ ਨਹਾਈ ਹੋ ਗਈ? ਝੂਠ। ਪਾਊਡਰ ਮੰਗਵਾਇਆ ਰਵੀ ਤੋਂ, ਇੱਕ ਪਰਸੋਂ ਲੈ ਆਂਦਾ, ਇੱਕ ਕੱਲ ਲੈ ਆਂਦਾ। ਇੰਨੇ ਪਾਊਡਰਾਂ ਦਾ ਕੀ ਕਰੋਗੇ?
ਉਹ ਸਮੈਲ ਵਾਲਾ ਇਹ ਅੱਡਾ
ਉਹ ਸਮੈਲ ਵਾਲਾ ਹੈ ਨਹੀਂ, ਉਹ ਵੀ ਤਾਂ ਆਈ ਸੀ ਨਾਈਸਿਲ, ਠੰਡਾ ਹੀ ਸੀ ਬੇਟੇ।
ਠੰਡਾ ਨਹੀਂ ਕਰਦਾ ਔਰ ਨਾਈਸ ਕੂਲ ਸੀਗਾ। ਇਹ ਅੱਡਾ ਹੈ 22 ਡਿਗਰੀ ਵਾਲਾ।
ਆਪਣਾ ਤਾਂ ਨਾਈਸ ਕੂਲ ਕਮਰਾ ਵੀ ਹੈ, ਇੱਥੋਂ ਤਾਂ ਨਿਕਲਣ ਨੂੰ ਜੀ ਨਹੀਂ ਕਰਦਾ। ਮਿਰਚਾਂ ਬਹੁਤ ਜ਼ਿਆਦਾ ਕੌੜੀਆਂ ਸੀਗੀਆਂ ਤੇ ਖਾਧੀ ਤਾਂ ਥੋੜੀ ਜਿਹੀ, ਪਰ ਮਿਰਚ ਨੇ ਬਹੁਤ ਮੂੰਹ ਸਾੜਤਾ। ਮਿਲਦੇ ਆਂ ਠਹਿਰ ਕੇ, ਹੁਣ ਕਰਾਂਗੇ ਰੈਸਟ। ਅੱਜ ਆਪਾਂ ਦੁਪਹਿਰੇ 2 ਵਜੇ ਬਲੌਗ ਸਟਾਰਟ ਕਰਿਆ ਹੈਗਾ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰ ਦਿਆ ਕਰੋ ਪਲੀਜ਼। ਤੇ ਮਿਲਾਂਗੇ ਠਹਿਰ ਕੇ, ਬਾਏ। ਹਾਂਜੀ, ਹੁਣ ਆਪਾਂ ਰੈਸਟ ਕਰਕੇ ਉੱਠ ਖੜੇ ਸੀ ਤੇ ਹੁਣ ਆਪਾਂ ਲਏ ਆ ਨਹਾ, ਨਹਾ ਕੇ ਹੋ ਗਏ ਤਿਆਰ। ਤੇ ਰਸ਼ਮੀਨ ਤੇ ਇਹ ਪਈ ਹੈ, ਰਸ਼ਮੀਨ ਵੀ ਪਿਆ ਹੈਗਾ।
ਇਹ ਵੀ ਪਏ ਆ ਸੁੱਤੇ। ਮੈਂ ਬਣਾ ਕੇ ਲਈ ਆ ਹੁਣ ਚਾਹ, ਆਪਾਂ ਪੀਂਦੇ ਆ ਜੀ ਚਾਹ। ਹੁਣ ਟਾਈਮ ਹੋ ਗਿਆ 3 ਦਾ ਤੇ ਆਪਾਂ ਪੀ ਰਹੇ ਹਾਂ ਚਾਹ। ਆਜੋ ਤੁਸੀਂ ਵੀ ਸਾਰੇ ਜਣੇ ਪੀ ਲਓ। ਦੁਪਹਿਰ ਵੇਲੇ ਤਾਂ ਚਾਹ ਹਰੇਕ ਪੀਂਦਾ ਹੈ। ਸਾਰਿਆਂ ਨੂੰ ਵਧੀਆ ਲੱਗਦੀ ਹੈ ਦੁਪਹਿਰੇ 2-2:30 ਵਜੇ ਦੀ ਚਾਹ, 3 ਵਜੇ ਦੀ। ਵੈਸੇ ਤਾਂ ਅਸੀਂ ਤਾਂ 11 ਵਜੇ ਵੀ ਬਣਾ ਲੈਂਦੇ ਹੁੰਦੇ ਹਾਂ ਕਈ ਵਾਰੀ, ਪਰ ਹੁਣ ਕਈ ਦਿਨ ਹੋ ਗਏ 11 ਵਜੇ ਚਾਹ ਨਹੀਂ ਬਣਾਈ ਗੀ। ਉਦੋਂ ਤਾਂ ਬਸ 11 ਤਾਂ ਰੋਟੀ ਨੂੰ ਹੀ ਵੱਜ ਜਾਂਦੇ ਹੈਗੇ, ਫਿਰ ਰੈਸਟ ਟਾਈਮ ਹੋ ਜਾਂਦਾ ਹੈਗਾ। 2:30-3 ਵਜੇ ਚਾਹ ਬਣਦੀ ਹੈਗੀ ਫਿਰ। ਹੁਣ ਰਸ਼ਮੀਨ ਵੀ 3 ਵਜੇ ਆਇਆ ਕਰੂਗਾ ਸਕੂਲੋਂ ਕੱਲ੍ਹ ਤੋਂ, ਤੇ 3 ਵਜੇ ਚਾਹ ਬਣਾਇਆ ਕਰਾਂਗੇ। ਲਓ ਜੀ, ਆਪਾਂ ਚਾਹ ਬਣਾ ਕੇ ਪੀ ਲਈ ਸੀ ਤੇ ਭਾਂਡੇ ਵੀ ਧੋਲੇ ਸੀ। ਇੰਨੇ ਭਾਂਡੇ ਰਹਿੰਦੇ ਆ ਹੁਣ ਧੋਣ ਵਾਲੇ। ਆਪਣੇ ਰਸੋਈ 'ਚ ਪਤਾ ਨਹੀਂ ਕੀ ਗੱਲ, ਬਹੁਤ ਜ਼ਿਆਦਾ ਕੀੜੇ ਆਏ ਫਿਰਦੇ ਸੀਗੇ ਤੇ ਝਾੜੂ ਲਗਾ ਕੇ ਤੇ ਪੋਚਾ ਵੀ ਲਾਇਆ ਸੀਗਾ ਤੇ ਉਹ ਥੋੜਾ ਥੋੜਾ ਉਹ ਜਿਹੜੀ ਹੁੰਦਾ ਹੈਗਾ ਚੌਕ ਜਿਹਾ, ਉਹ ਘਸਾਇਆ ਸੀਗਾ ਤੇ ਹੁਣ ਥੋੜੇ ਜਿਹੇ ਕੀੜੇ ਘੱਟ ਹੋਏ ਹੈਗੇ। ਤੇ ਮੇਰਾ ਪੱਕ ਰਿਹਾ ਮੂੰਹ ਜ਼ਿਆਦੇ, ਮੂੰਹ ਦੇ ਵਿੱਚ ਛਾਲੇ ਹੋਏ ਪਏ ਆ ਬਹੁਤ ਜ਼ਿਆਦੇ। ਤੇ ਮੈਂ ਦਵਾਈ ਵੀ ਲੈ ਕੇ ਆਈ ਹਾਂ ਡਾਕਟਰ ਕੋਲੋਂ। ਇੱਧਰ ਫਿਰਦੇ ਆ ਰਵੀ ਤੇ ਰਸ਼ਮੀਨ,
ਥੱਲੇ ਕਿਤੇ ਹੈ ਨਹੀਂ।
ਪਤਾ ਨਹੀਂ ਕੀ ਕਰੀ ਜਾਂਦੇ ਹੈਗੇ, ਖੇਡੀ ਜਾਂਦੇ ਹੈਗੇ। ਰਵੀ ਨੇ ਤਾਂ ਹੁਣ ਥੋੜੇ ਟਾਈਮ ਬਾਅਦ ਦੁਕਾਨ ਤੇ ਜਾਣਾ ਹੋਊਗਾ, ਇਹ ਤਾਂ ਜਾਊਗਾ ਦੁਕਾਨ ਤੇ ਰਵੀ ਤਾਂ। ਤੇ ਰਸ਼ਮੀਨ ਨੇ ਨਹਾਉਣਾ ਹੈਗਾ ਹਜੇ, ਨਹਾਊਗਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਸ਼ਾਮ ਦੇ ਵੱਜ ਗਏ ਨੇ 5, ਇਹ ਲੈਣ ਗਏ ਆ ਸਬਜ਼ੀ, ਉਸ ਤੋਂ ਬਾਅਦ ਜਾਣਾ ਇਹਨਾਂ ਨੇ ਖੇਤ। ਤੇ ਖੇਤ ਕੋਈ ਪਤਾ ਨਹੀਂ ਕੀ ਸਪਰੇਅ ਸਪਰੂ ਕਰਨੀ ਹੈਗੀ, ਪਨੀਰੀ ਬੀਜੀ ਹੈ ਜਿਹੜੀ ਉਹਦੇ ਤੇ ਕਰਨੀ ਹੈ, ਪਤਾ ਨਹੀਂ ਮੈਨੂੰ ਇੱਦਾਂ ਤਾਂ ਕਿ ਕਿਵੇਂ। ਤੇ 5 ਵੱਜ ਗਏ, ਮੰਮੀ ਹੋਰੀ ਹਜੇ ਆਏ ਨੀ ਗੇ, ਉਹਨਾਂ ਨੂੰ ਤਾਂ 6-7 ਵੱਜ ਜਾਣਗੇ, ਕਿਉਂ ਮਰਗ ਹੋਈ ਹੈਗੀ ਕੋਈ ਰਿਸ਼ਤੇਦਾਰੀ 'ਚ, ਉੱਥੇ ਗਏ ਹੋਏ ਹੈਗੇ। ਤੇ ਆਪਾਂ ਕਰਦੇ ਹਾਂ ਘਰ ਦੇ ਕੰਮ। ਹੁਣ ਬਣਾਵਾਂਗੇ ਕਿਰਾਂ ਸਬਜ਼ੀ, ਸਬਜ਼ੀ ਪਤਾ ਨਹੀਂ ਕੀ ਲੈ ਕੇ ਆਉਣਗੇ, ਉਸ ਤੋਂ ਬਾਅਦ ਆਟਾ ਊਟਾ ਗੁੰਨਾਂਗੇ। ਤੇ ਵੀਡੀਓ ਨੂੰ ਮੇਰੀ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸ਼ੁਰੂ ਤੋਂ ਲਾ ਕੇ ਐਂਡ ਤੱਕ ਦੇਖਿਆ ਕਰੋ ਪਲੀਜ਼, ਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਪਲੀਜ਼। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਤੇ ਤੁਹਾਡੇ ਨਾਲ ਹੀ ਆਪਾਂ ਕੁਝ ਕਰਨਾ ਹੈਗਾ, ਤੇ ਸਾਰੇ ਜਾਣੇ ਦੇਖਿਆ ਕਰੋ।
ਮੈਂ ਤਾਂ ਟ੍ਰਾਈਪੋਡ ਦਾ ਰਿਮੋਟ ਜਾ ਲੈਣਾ।
ਅੱਛਾ।
ਨੇਰੇ 'ਚ ਦਿਖਣਾ ਨਹੀਂ, ਰਵੀ ਦੇ ਫੋਨ ਦੀ ਫਲੈਸ਼ ਲਾਈਟ ਜਗਾਉਣਾ। ਇਹ ਦੂਜਾ ਫੋਨ ਆ ਮੇਰੀ ਮੰਮਾ ਦਾ।
ਆਹ ਇਹਦੀ ਮੰਮਾ ਦਾ ਫੋਨ ਆ ਤੇ ਇਹਦਾ ਫੋਨ ਕਿੱਥੇ?
ਉਹਦਾ ਫੋਨ ਘਰੇ ਆ, ਚਾਰਜ ਹੈ ਨਹੀਂ ਸੀ।
ਰਵੀ ਨੇ ਹੁਣ ਦੁਕਾਨ ਤੇ ਨਹੀਂ ਜਾਣਾ 5 ਵਜੇ?
ਅੱਜ ਨਹੀਂ ਜਾਂਦਾ ਉਹ, ਐਤਵਾਰ ਆ।
ਕਿਉਂ? ਜਾਊਗਾ ਹੀ ਨਹੀਂ?
ਅੱਜ ਨਹੀਂ ਜਾਂਦਾ, ਐਤਵਾਰ ਆ ਨਾ।
ਮੈਂ ਕੱਟ ਰਹੀ ਹਾਂ ਹੁਣ ਸਬਜ਼ੀ। ਇਹ ਲਿਆਏ ਕੱਦੂ, ਹੋਰ ਸਬਜ਼ੀ ਕੋਈ ਵਧੀਆ ਲੱਗੀ ਨਹੀਂ, ਕਹਿੰਦੇ ਸ਼ਿਮਲਾ ਮਿਰਚ, ਭਿੰਡੀ ਰੋਜ਼ ਖਾ ਖਾ ਕੇ ਜੀ ਅੱਕਿਆ ਪਿਆ, ਫਲੀਆਂ ਫੁਲੀਆਂ ਵੀ ਨਹੀਂ।
ਤੇ ਕੱਦੂ ਲਿਆਏ, ਹੁਣ ਮੈਂ ਕੱਟਣ ਲੱਗੀ ਹਾਂ ਕੱਦੂ ਤੇ ਕੱਦੂ ਦੀ ਬਣਾਉਣੀ ਆ ਸਬਜ਼ੀ। ਕਈ ਵਾਰੀ ਤਾਂ ਕੱਦੂ ਦੇ ਕੋਫਤੇ ਬਣਾ ਲਈਦੇ ਆ, ਪਰ ਕੋਫਤੇ ਵੀ ਨਹੀਂ ਰੋਜ਼ ਰੋਜ਼ ਸਵਾਦ ਲੱਗਦੇ ਗੇ। ਮੈਂ ਕੱਟਦੀ ਹਾਂ ਕੱਦੂ। ਕੱਦੂ ਵੀ ਹੁਣ ਤਾਂ ਬਹੁਤ ਜ਼ਿਆਦਾ ਮਹਿੰਗੇ ਹੋਏ ਪਏ ਆ, 50-60 ਰੁਪਏ ਕਿੱਲੋ ਹੈ ਕੱਦੂ ਵੀ। ਮੈਂ ਹੁਣ ਚੀਰੀ ਜਾਂਦੀ ਹਾਂ ਕੱਦੂ। ਕੱਦੂ ਥੋੜ੍ਹਾ ਥੋੜ੍ਹਾ ਵਿੱਚੋਂ ਪੱਕਾ ਹੈ। ਸੁੱਕਾ ਬਣਾ ਲਾਂਗੇ, ਸੁੱਕਾ ਵਧੀਆ ਬਣੂਗਾ। ਕੱਲ੍ਹ ਮਿਰਚ ਦਾ ਅਚਾਰ ਕਿਵੇਂ ਲੱਗਿਆ, ਮੈਨੂੰ ਹੋਰ ਦੱਸਿਓ ਕਮੈਂਟ ਕਰਕੇ। ਫਿਰ ਮੈਂ ਹੋਰ ਕਾਸੇ ਦੇ ਜਿਵੇਂ ਨਿੰਬੂ ਦਾ, ਅੰਬ ਦਾ, ਉਹ ਮਿਰਚ ਅਚਾਰ ਪਾ ਕੇ ਤੁਹਾਨੂੰ ਦਿਖਾਉਂਗੀ। ਮਿਰਚਾਂ ਦਾ ਅਚਾਰ ਤੁਹਾਨੂੰ ਪਸੰਦ ਆਇਆ ਕਿ ਨਹੀਂ, ਮੈਨੂੰ ਜ਼ਰੂਰ ਦੱਸਿਓ। ਟਾਈਮ 5:30 ਦਾ ਹੋ ਗਿਆ ਹੈਗਾ। ਪਹਿਲਾਂ ਇਰਾਦਾ ਸੀਗਾ ਛੋਲੇ ਭਿਉਂ ਲਾਂਗੇ, ਛੋਲਿਆਂ ਦੀ ਸਬਜ਼ੀ ਬਣਾ ਲਾਂਗੇ, ਪਰ ਹੁਣ ਕੁਵੇਲਾ ਹੋ ਗਿਆ, ਸਵੇਰੇ ਭੁੱਲ ਗਏ ਛੋਲੇ ਭਿਉਣੇ। ਕੱਲ੍ਹ ਨੂੰ ਛੋਲੇ ਭਿਆਵਾਂਗੇ, ਛੋਲਿਆਂ ਦੀ ਸਬਜ਼ੀ ਬਣਾਵਾਂਗੇ। ਰੋਜ਼ ਰੋਜ਼ ਸਬਜ਼ੀਆਂ ਖਾ ਖਾ ਕੇ ਵੀ ਜੀ ਅੱਕ ਜਾਂਦਾ। ਚਟਨੀ ਬਹੁਤ ਵਧੀਆ ਲੱਗਦੀ ਹੈਗੀ। ਚਟਨੀ ਬਣਾਉਣੇ ਨਾ, ਚਟਨੀ ਬਹੁਤ ਵਧੀਆ ਲੱਗਦੀ ਹੈ, ਟੇਸਟੀ ਲੱਗਦੀ ਹੈਗੀ। ਸਾਰੇ ਹੀ ਖਾਂਦੇ ਆ ਨਾਲ ਚਟਨੀ ਨੂੰ, ਸਾਰੇ ਹੀ ਪਸੰਦ ਕਰਦੇ ਆ। ਗਰਮੀ 'ਚ ਤਾਂ ਚਟਨੀ ਵਧੀਆ ਲੱਗਦੀ ਹੈਗੀ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਅੱਜ ਤਾਂ ਕੋਈ ਬੱਦਲ ਨਹੀਂ, ਕੋਈ ਹਨੇਰੀ ਨਹੀਂ, ਨਾ ਮੀਂਹ ਆਇਆ। ਅੱਗੇ ਤਾਂ ਥੋੜ੍ਹਾ ਥੋੜ੍ਹਾ ਮੀਂਹ ਆ ਜਾਂਦਾ ਹੁੰਦਾ ਇਸ ਵੇਲੇ, ਜਾਂ ਹਵਾ ਜਿਹੀ ਵਗਣ ਲੱਗ ਜਾਂਦੀ ਹੁੰਦੀ ਆ। ਅੱਜ ਤਾਂ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ। ਬਾਹਰ ਤਾਂ ਖੜ੍ਹੀਦਾ ਹੀ ਨਹੀਂ ਗਾ, ਨਾ ਰਸੋਈ 'ਚ ਖੜ੍ਹਿਆ ਜਾਵੇ। ਰਸੋਈ 'ਚ ਵੀ ਬਹੁਤ ਜ਼ਿਆਦਾ ਗਰਮੀ ਹੁੰਦੀ ਹੈਗੀ। ਕੰਮ ਕਰਨਾ ਹੁਣ ਤਾਂ ਬਾਰੀਆਂ ਬੂਰੀਆਂ ਖੋਲ੍ਹ ਕੇ ਕੰਮ ਕਰੀਦਾ। ਰਸੋਈ 'ਚ ਤਾਂ ਸਾਹ ਗੁੰਮ ਹੋ ਜਾਂਦਾ, ਗੈਸ ਚੱਲਦਾ ਨਾ, ਉਹਦਾ ਕਰਕੇ ਜ਼ਿਆਦਾ ਹੋਈ ਜਾਂਦੀ ਹੈਗੀ। ਬਾਹਰ ਖੁੱਲ੍ਹੇ 'ਚ ਤਾਂ ਵਧੀਆ, ਅੰਦਰ ਤਾਂ ਕੰਮ ਕਰਨਾ ਔਖਾ ਹੈ ਰਸੋਈਆਂ 'ਚ।
ਹਾਂਜੀ, ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਪਲੀਜ਼ ਲਾਈਕ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਵੀ ਕਰੋ ਵੀ ਕਿਵੇਂ ਲੱਗਦੀ ਹੈ ਮੇਰੀ ਵੀਡੀਓ। ਤੇ ਅੱਜ ਦਾ ਬਲੌਗ ਬਸ ਇੱਥੇ ਹੀ ਐਂਡ ਕਰਦੇ ਆਂ ਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।